ਓਏ।
ਕੀ ਗੱਲ ਹੋ ਗਈ ਮੈਮ?
ਕੀ ਕਰ ਰਿਹਾ? ਬਦਤਮੀਜ਼ ਜਿਹਾ ਨਾ ਹੋਵੇ ਤਾਂ, ਬੰਦਰ ਜਿਹਾ।
ਕੀ ਗੱਲ ਹੋ ਗਈ ਮੈਮ?
ਤੈਨੂੰ ਮੈਂ ਬਣਾਨੀ ਆ ਬੰਦਾ। ਕੀ ਕਰ ਰਿਹਾ ਸੀ ਹੁਣੇ ਮਹਿੰਦੀ ਲਗਾਉਂਦਾ ਹੋਇਆ?
ਕੁਛ ਨਹੀਂ ਮੈਮ, ਇਹ 'ਚ ਕੀ ਗੱਲ ਆ?
ਰੁਕ, ਤੈਨੂੰ ਮੈਂ ਬਣਾਉਂਗੀ ਬੰਦਾ। ਤੁਸੀਂ ਵੀਰੇ ਤੇ ਚਾਚੂ ਨੂੰ ਬੁਲਾ ਦਿਓ, ਮੈਂ ਉਹਦੇ ਨਾਲ ਕੁਛ ਨਾ ਕੁਛ ਕਰਵਾ ਕੇ ਹਟਣਾ ਬਸ। ਮੈਂ ਉਹ ਕੁੱਤੇ ਨੂੰ ਆਈ ਨਹੀਂ ਬਖਸ਼ਣਾ ਹੈਗਾ।
ਕੋਈ ਸਿਆਪਾ ਪੈ ਜਾਊਗਾ।
ਨਹੀਂ, ਕੋਈ ਸਿਆਪਾ ਨਹੀਂ ਪੈਣਾ, ਬਸ ਤੁਸੀਂ ਭਾਬੀ, ਮੈਂ ਕੋਈ ਜਵਾਕੜੀ ਨਹੀਂ, ਮੈਂ ਕੈਨੇਡਾ ਪੂਰਾ ਘੁੰਮਿਆ, ਠੀਕ ਹੈ ਨਾ?
ਚੁੱਪ ਕਰ।
ਐਵੇਂ ਨਹੀਂ ਹੁੰਦਾ, ਕੀ ਪਤਾ ਕਿੰਨੀਆਂ ਕੁੜੀਆਂ ਨੂੰ ਛੇੜਦਾ ਹੋਊਗਾ ਚਾਚਾ ਜੀ। ਮੈਂ ਉਹਦੇ ਕਮਲ ਬਸ ਜੁੰਡੇ ਪਟਾਉਣੇ ਮੈਂ ਤਾਂ ਉਹਦੇ ਬਸ। ਮੈਨੂੰ ਨਹੀਂ ਪਤਾ ਹੈਗਾ ਬਸ।
ਇੰਨੇ ਸੋਹਣੇ ਕਾਹਤੋਂ ਹੁੰਦੇ ਜੀ ਕੈਨੇਡਾ ਵਾਲੇ?
ਕੈਨੇਡਾ ਦਾ ਵੈਦਰ ਹੀ ਇਦਾਂ ਦਾ ਹੁੰਦਾ।
ਹਾਂਜੀ।
ਹੁਣ ਜਦੋਂ ਪਿੰਡੇ ਨੰਗੇ ਕਰ ਕਰ ਜਾ ਕੇ ਉਹਨਾਂ ਮੂਹਰੇ, ਬਗਾਨੇ ਬੰਦਿਆਂ ਮੂਹਰੇ ਬੈਠੋਗੀਆਂ ਤੁਸੀਂ।
ਕਿ ਮੈਨੂੰ ਕੱਪੜਿਆਂ ਦੀ ਕੋਈ ਉਹ ਨਹੀਂ, ਠੀਕ ਹੈ? ਮੇਰੇ ਨਾਲ ਉਹਨੇ ਛੇੜਖਾਨੀ ਕੀਤੀ ਹੈ, ਮੈਨੂੰ ਇਨਸਾਫ ਚਾਹੀਦਾ। ਕਿੰਨੀ ਸੋਹਣੀ ਫੋਟੋ ਆ ਭਾਬੀ, ਕਦੋਂ ਦੀ ਹੈ ਇਹ?
ਇਹ ਤੇ ਵਿਆਹ ਵਾਲੀਆਂ ਉਦੋਂ ਦੀਆਂ ਲੱਗੀਆਂ ਹੋਈਆਂ। ਤੁਹਾਡੇ ਕੈਨੇਡਾ ਨਾਲੋਂ ਤਾਂ ਨਹੀਂ ਸੋਹਣੀ? ਕਿੰਨਾ ਕੁ ਸੋਹਣਾ ਕੈਨੇਡਾ।
ਬਹੁਤ ਸੋਹਣਾ ਭਾਬੀ, ਜਿੰਨਾ ਸੋਚ ਸਕਦੇ ਆ ਨਾ ਉਸ ਤੋਂ ਵੀ ਜ਼ਿਆਦਾ ਸੋਹਣਾ।
ਹੋਰ ਤੇਰਾ ਵੀਰਾ ਅੱਗੇ ਕਹਿ ਰਿਹਾ ਸੀਗਾ ਵੀ ਚੱਲ ਵੀ ਜਿਹਦਾ ਵਿਆਹ ਨਹੀਂ ਹੈਗਾ ਨਾ, ਵੀ ਉਹ ਤਾਂ ਚੱਲ ਤੂੰ ਤਾਂ ਹਰਿਆਣੇ ਤੋਂ ਆ ਗਈ, ਵੀ ਚੱਲ ਜੇ ਆਪਣੀ ਮੰਨਤ ਵੀ ਆ ਜਾਂਦੀ ਤਾਂ ਆਪਦੇ ਵਿਆਹ ਦੀ ਤਿਆਰੀ ਆਪ ਕਰ ਲੈਂਦੀ।
ਉਹਨੂੰ ਭਾਬੀ ਛੁੱਟੀ ਮਸਾਂ, ਵਿਆਹ ਵਾਸਤੇ ਮਹੀਨੇ ਦੀ ਛੁੱਟੀ ਮਸਾਂ ਦੇਣ।
ਹੋਰ ਕਿਹੜੀਆਂ ਕਿਹੜੀਆਂ ਕੁੜੀਆਂ ਆ ਰਹੀਆਂ?
ਕੁੜੀਆਂ ਸਾਡੇ ਫਰੈਂਡ ਸਰਕਲ 'ਚ ਸਾਰੀਆਂ ਨੇ ਜਿਹੜੀਆਂ ਪੜ੍ਹਦੀਆਂ ਸੀ, ਕੁਛ ਕੈਨੇਡਾ ਤੋਂ ਆ, ਕੁਛ ਯੂਕੇ, ਅਮਰੀਕਾ, ਸਾਰੀਆਂ ਆਉਣਗੀਆਂ, ਕਮ ਸੇ ਕਮ 15-20 ਆਉਣਗੀਆਂ। ਉਹ ਸੱਚ 15-20 ਕੁੜੀਆਂ ਤੋਂ ਯਾਦ ਆ ਗਿਆ ਭਾਬੀ, ਉਹਨਾਂ ਨੇ ਮੈਨੂੰ ਕਿਹਾ ਸੀ ਵੀ ਕੁਛ ਮਹਿੰਦੀ ਵਾਲਾ ਜਾਂ ਕੋਈ ਡਰੈਸਿੰਗ ਸਾਇੰਸ ਲਈ ਨਾ ਜਾ ਕੇ ਤੂੰ ਆਪੇ ਹੁਣ ਵੇਖ ਲਵੀਂ, ਜੇ ਕੋਈ ਹੈਗਾ ਮਹਿੰਦੀ ਵਾਲਾ ਤਾਂ ਮੈਨੂੰ ਦੱਸੋ।
ਮਹਿੰਦੀ ਵਾਲਾ ਤਾਂ ਨਾ ਆਪਣੇ ਉਹ ਬਾਹਲੇ ਸੋਹਣੇ, ਜਿਵੇਂ ਉਹ ਰਾਜੇ ਰਾਣੀਆਂ ਜੇ ਨਹੀਂ ਬਣਾਉਂਦੇ ਹੁੰਦੇ ਹਨਾ, ਵੀ ਦੁਲਹਾ ਦੁਲਹਨ ਵੀ ਬਣਾ ਦਿੰਦੇ ਆ, ਮਹਿਬੂਬ ਕੇ 2-3 ਸਾਲ ਤੋਂ ਉਹੀ ਆ, ਹਰੀਸ਼ ਕੇ ਸਾਹਮਣੇ।
ਵਧੀਆ ਲੱਗਦਾ।
ਹਾਂ, ਹਰੀਸ਼ ਕੇ ਮੂਹਰੇ ਨਹੀਂ ਬਹਿੰਦਾ।
ਇੱਕ ਮੈਂ ਫੁੱਲ, ਮਤਲਬ ਜਿੰਨੀਆਂ ਵੀ ਅਸੀਂ ਕੁੜੀਆਂ ਆ ਰਹੀਆਂ ਤੇ ਮੈਂ ਵੀ ਐਵੇਂ ਫੁੱਲ ਆਰਮਸ ਤੇ ਫੁੱਲ ਲੈਗ ਹੀ ਲਵਾਉਣੀਆਂ ਨੇ।
ਹਾਂ, ਨਹੀਂ, ਉਹਦੀ ਮਹਿੰਦੀ ਬਹੁਤ ਵਧੀਆ ਤੇ ਆਪਣੇ ਤਾਂ ਸਾਰੇ ਉੱਥੋਂ ਹੀ ਲਵਾਉਂਦੇ ਆ, ਮਹਿੰਗਾ ਜ਼ਿਆਦਾ ਵੈਸੇ। ਚਲ ਤੁਸੀਂ ਤਾਂ ਲਵਾ ਹੀ ਲਿਓ।
ਨਹੀਂ ਨਹੀਂ, ਮਹਿੰਗਾ ਕੋਈ ਚੱਕਰ ਨਹੀਂ, ਬਸ ਵਧੀਆ ਲਾਉਂਦਾ ਹੋਵੇ।
ਉਹ ਸਾਰੀਆਂ ਕੁੜੀਆਂ ਬੇਸ਼ੱਕ ਉਹ ਤੋਂ ਲਵਾ ਲੈਣ।
ਕਿੱਥੇ ਜੇ ਆ?
ਆਪਣੇ ਮੇਨ ਮਾਰਕੀਟ 'ਚ ਹੀ।
ਓਕੇ, ਫਿਰ ਮੈਂ ਚਲੀ ਜਾਵਾਂ?
ਨਿਊ ਵੀਰੇ ਨੂੰ ਲੈ ਜੀਂ ਨਾਲ, ਇੱਥੇ ਉਹ ਮਾਹੌਲ ਨਹੀਂ ਹੈਗਾ, ਇੱਥੇ ਮਾਹੌਲ ਖਰਾਬ ਆ।
ਓਹੋ, ਵੀਰੇ ਨੂੰ ਕੁਛ ਨਹੀਂ ਹੁੰਦਾ ਭਾਬੀ, ਤੁਸੀਂ ਚਾਬੀ ਦਿਓ ਸਕੂਟੀ ਦੀ ਤੇ ਮੈਂ ਚੱਲੀ ਹਾਂ।
ਸਕੂਟੀ ਚਾਬੀ ਤਾਂ ਬਾਹਰ ਪਈ ਆ, ਉੱਥੋਂ ਲਾ ਲਈ ਤੇ ਪਰ ਮੈਂ ਕਹਿੰਦੀ ਸੀ ਵੀ ਤੇਰੇ ਵੀਰੇ ਨੂੰ ਲੈ ਜਾਂਦੀ।
ਨਹੀਂ ਨਹੀਂ, ਵੀਰੇ ਦਾ ਕੋਈ ਟੈਨਸ਼ਨ ਨਹੀਂ ਹੈਗੀ ਗੀ, ਮੈਂ ਤਾਂ ਕੈਨੇਡਾ 'ਚ ਤਾਂ ਐਵੇਂ ਹੀ ਫਿਰਦੀ ਰਹਿੰਦੀ ਹਾਂ।
ਚੱਲ ਇੱਥੇ ਮਾਹੌਲ ਹੈ ਥੋੜਾ ਜਿਹਾ ਖਰਾਬ। ਚੱਲ ਕੋਈ ਨਹੀਂ, ਚਾਬੀ ਸਾਹਮਣੇ ਟੰਗੀ ਪਈ ਆ, ਉੱਥੋਂ ਲੈ ਜਾ।
ਓਕੇ।
ਨਿਊ ਮਾਰਕੀਟ 'ਚ ਨਾ ਸਾਹਮਣੇ ਹੀ ਆ ਮਹਿਬੂਬ ਕੀ ਮਹਿੰਦੀ।
ਠੀਕ ਹੈ ਭਾਬੀ, ਓਕੇ।
ਧਿਆਨ ਨਾਲ ਜਾਈਂ।
ਠੀਕ ਹੈ।
ਗਾਹਕ ਵੀ ਨਹੀਂ ਕੋਈ ਆਇਆ ਯਾਰ।
ਹਾਂਜੀ ਮੈਮ, ਬੈਠੋ।
देखो, फुल बाजू मेहंदी लगानी है।
ਠੀਕ ਹੈ ਜੀ।
ठीक है।
जी।
और मतलब कि ऐसे लेग पर भी फुल लगानी है, आर्म पर भी फुल लगानी है।
ठीक है।
अगर अच्छी मेहंदी लगाओगे ना तो 15-16 लड़कियां हैं मेहंदी लगवाने के लिए।
ਨਹੀਂ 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 ਨਹੀਂ, ਆਵਾਂਗੇ ਜੀ, ਵਧੀਆ।
तो क्या प्राइस है मेहंदी का?
ਉਹ ਤਾਂ ਦੱਸ ਦਾਂਗੇ, ਕੋਈ ਗੱਲ ਨਹੀਂ ਜੀ। ਤੁਸੀਂ ਆਹ ਦੇਖੋ, ਜਿਹੜਾ ਪਹਿਲਾਂ ਚੱਲ ਰਿਹਾ, ਆਹ ਚੱਲ ਰਿਹਾ ਇੱਕ ਤਾਂ ਜ਼ਿਆਦਾ, ਠੀਕ ਹੈ ਜੀ। ਇੱਕ ਇਹ ਚੱਲ ਰਿਹਾ।
नहीं नहीं, ये नहीं, मुझे कोई अच्छा जो अभी ट्रेंडिंग में चल रहा है ना, ऐसा दिखाओ कोई।
ਆ ਰਿਹਾ ਜੀ, ਇਹ ਚੱਲ ਰਿਹਾ। ਤੁਸੀਂ ਦੱਸੋ ਕਿਹੜਾ ਲਾਣਾ ਜੀ? ਇਹ ਦੇਖੋ।
हाँ, ये डिज़ाइन ठीक है भैया। पहले मुझे प्राइस बता दो इसका क्या है।
2000 ਤੋਂ ਲੈ ਕੇ ਜੀ 50,000 ਤੱਕ ਆ, ਜੋ ਉਹਦੇ ਡਿਜ਼ਾਈਨ ਆ ਉਹ ਜੀ ਆ, ਕੋਈ ਚੱਕਰ ਨਹੀਂ, ਉਹ ਕਰ ਲਾਂਗੇ। ਉਹ ਬਹੁਤ ਮਾਰਕੀਟ 'ਚ ਰੇਟ ਆ।
देखो, अगर ठीक ठीक लगाओगे ना तो ये तो मैं सिर्फ एक ट्रायल ले रही हूँ।
ਉਹ ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ।
तो मैरिज वाले दिन हम 15-16 लड़कियां हैं।
ਟੈਨਸ਼ਨ ਹੀ ਨਾ ਲਓ।
कनाडा, अमेरिका, यूके वहाँ से आ रही हैं, ठीक है। अगर ठीक ठीक लगवाओगे तो 15-20 लड़कियां हैं लगवाने के लिए।
ਨਹੀਂ ਨਹੀਂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਤੁਸੀਂ।
ओके, ये लगवा दो।
ਧਿਆਨ ਕਰ ਲੈ, ਠੀਕ ਹੈ, ਸਿੱਖ ਲਾ।
ਓਏ। ਕੀ ਕਰ ਰਿਹਾ?
ਕੀ ਗੱਲ ਹੋ ਗਈ ਮੈਮ?
ਬਦਤਮੀਜ਼ ਜਿਹਾ ਨਾ ਹੋਵੇ ਤਾਂ, ਬੰਦਰ ਜਿਹਾ।
ਕੀ ਗੱਲ ਹੋ ਗਈ ਮੈਮ?
ਤੈਨੂੰ ਮੈਂ ਬਣਾਨੀ ਆ ਬੰਦਾ। ਕੀ ਕਰ ਰਿਹਾ ਸੀ ਹੁਣੇ ਮਹਿੰਦੀ ਲਗਾਉਂਦਾ ਹੋਇਆ?
ਤੇ ਕੁਛ ਨਹੀਂ ਮੈਮ, ਇਹ 'ਚ ਕੀ ਗੱਲ ਆ?
ਰੁਕ, ਤੈਨੂੰ ਮੈਂ ਬਣਾਉਂਗੀ ਬੰਦਾ। ਭਾਬੀ।
ਕੀ ਗੱਲ ਹੋ ਗਈ?
ਭਾਬੀ।
ਕੀ ਗੱਲ ਹੋ ਗਈ ਪੁੱਤ, ਕਾਹਦਾ ਰੌਲਾ ਪਾਇਆ?
ਕੁਛ ਨਹੀਂ ਆਂਟੀ, ਭਾਬੀ ਨੂੰ ਬੁਲਾਓ ਬਸ।
ਕੀ ਹੋ ਗਿਆ?
ਭਾਬੀ, ਤੁਸੀਂ ਵੀਰੇ ਨੂੰ ਤੇ ਚਾਚੂ ਨੂੰ ਬੁਲਾਓ ਹੁਣੀ। ਹੁਣੀ ਬੁਲਾਓ।
ਮਹਿੰਦੀ ਲਵਾਏ?
ਨਹੀਂ, ਕੋਈ ਮਹਿੰਦੀ ਨਹੀਂ, ਮਹਿੰਦੀ ਤਾਂ ਹੁਣ ਮਹਿੰਦੀ ਵਾਲੇ ਨੇ ਲਵਾਉਣੀ ਹੈ ਮੈਂ। ਤੁਸੀਂ ਬੁਲਾਓ ਵੀਰ ਜੀ ਨੂੰ ਤੇ ਚਾਚੂ ਨੂੰ ਬੁਲਾਓ ਜਲਦੀ।
ਚੁੱਪ ਕਰ, ਚੁੱਪ ਕਰ, ਚਾਚਾ ਜੀ ਬੈਠੇ ਆ ਅੰਦਰ, ਰੌਲਾ ਨਾ ਪਾ।
ਨਹੀਂ, ਚੁੱਪ ਕਰ ਜਾਣੀ, ਤੁਸੀਂ ਹੁਣੇ ਪੁਲਿਸ ਨੂੰ ਬੁਲਾਓ ਬਸ, ਤੁਸੀਂ ਛੇਤੀ ਕਰੋ ਭਾਬੀ। ਹੁਣੇ।
ਕੀ ਹੋਇਆ, ਕੀ ਹੋਇਆ?
ਕੁਛ ਨਹੀਂ, ਬਸ ਉਹ ਮਹਿੰਦੀ ਵਾਲੇ ਨੇ ਮੇਰੇ ਨਾਲ ਅਜੀਬ ਗੰਦੀਆਂ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ। ਨਹੀਂ, ਚੁੱਪ ਕਰਨੀ, ਚੁੱਪ ਕਰ ਜੀ ਭਾਬੀ, ਤੁਸੀਂ ਬੁਲਾਓ ਹੁਣੀ, ਜਾਓ ਤੁਸੀਂ ਚਾਚੂ ਨੂੰ ਬੁਲਾਓ।
ਰੌਲਾ ਨਾ ਪਾ, ਇੱਥੇ ਬਾਹਲਾ ਕੰਮ ਵਾਜੂ।
ਨਹੀਂ, ਇਹ ਤਾਂ ਕੰਮ ਨਹੀਂ ਵਧਣਾ ਭਾਬੀ, ਤੁਸੀਂ ਹੁਣੇ ਜਾ ਕੇ ਛੇਤੀ ਪੁਲਿਸ ਕੰਪਲੇਂਟ ਕਰੋ ਮੇਰੇ ਨਾਲ ਚੱਲ ਕੇ। ਚਲੋ ਜਲਦੀ।
ਇੱਥੇ ਪੁਲਿਸ ਕੰਪਲੇਂਟ ਆਈ ਹੁੰਦੀ।
ਬਸ ਤੁਸੀਂ ਹੁਣੇ ਜਾਂ ਤਾਂ ਆਪ ਪੁਲਿਸ ਨੂੰ ਬੁਲਾ ਦਿਓ, ਨਹੀਂ 911 ਤੇ ਮੈਂ ਆਪ ਕਾਲ ਕਰ ਦੂੰਗੀ ਬਸ।
ਇੱਥੇ ਕੋਈ 911 ਨਹੀਂ ਹੁੰਦਾ, ਇਹ ਕੈਨੇਡਾ ਨਹੀਂ ਹੈਗਾ। ਹੌਲੀ ਬੋਲ, ਚੁੱਪ ਕਰ ਜਾ। ਤੇਰਾ ਵੀਰਾ ਤੇ ਚਾਚਾ ਜੀ ਬੈਠੇ ਤੇ।
ਨਹੀਂ, ਹੌਲੀ ਨਹੀਂ ਭਾਬੀ, ਤੁਸੀਂ ਤੁਸੀਂ ਵੀਰੇ ਤੇ ਚਾਚੂ ਨੂੰ ਬੁਲਾ ਦਿਓ, ਮੈਂ ਉਹਦੇ ਨਾਲ ਕੁਛ ਨਾ ਕੁਛ ਕਰਵਾ ਕੇ ਹੀ ਹਟਣਾ ਬਸ। ਮੈਂ ਉਹ ਕੁੱਤੇ ਨੂੰ ਆਈ ਨਹੀਂ ਬਖਸ਼ਣਾ ਹੈਗਾ।
ਕੋਈ ਸਿਆਪਾ ਪੈ ਜਾਊਗਾ, ਬੈਠ ਇੱਥੇ ਤੂੰ।
ਨਹੀਂ, ਕੋਈ ਸਿਆਪਾ ਨਹੀਂ ਪੈਣਾ, ਬਸ ਤੁਸੀਂ ਹੁਣੇ ਬੁਲਾਓ, ਹੁਣੇ ਬੁਲਾਓ, ਹੁਣੇ ਬੁਲਾਓ ਤੁਸੀਂ ਵੀਰੇ ਨੂੰ ਤੇ ਭਾਜੀ ਨੂੰ।
ਚੁੱਪ ਕਰ, ਬੈਠ। ਬੈਠ, ਚੁੱਪ ਕਰ। ਕੁਛ ਨਹੀਂ ਹੋਇਆ ਚਾਚਾ ਜੀ, ਕੁਛ ਨਹੀਂ ਹੋਇਆ।
ਨਹੀਂ, ਕੁਛ ਕਿਉਂ ਨਹੀਂ ਹੋਇਆ ਵੀਰੇ? ਉਹ ਮੈਂ ਮਹਿੰਦੀ ਲਵਾਉਣ ਗਈ, ਮਹਿੰਦੀ ਵਾਲੇ ਨੇ ਮੇਰੇ ਨਾਲ ਛੇੜਖਾਨੀ ਕਰਤੀ ਹੈ, ਕਹਿੰਦੇ ਕੁਛ ਨਹੀਂ ਹੋਇਆ। ਬਹੁਤ ਵੱਡੀ ਗੱਲ ਹੈ।
ਇਹ ਫਿਰ ਕੈਨੇਡਾ ਨਹੀਂ ਹੈਗਾ।
ਕਿਹੜਾ ਹੈ ਮਹਿੰਦੀ ਵਾਲਾ?
ਆਪਣਾ ਹੀ ਉਹ ਫੇਮਸ ਮੰਡੀ ਵਾਲਾ ਮਹਿਬੂਬ।
ਬਹਿ ਜਾਓ, ਬਹਿ ਜਾਓ ਪੁੱਤ, ਬਹਿ ਜਾਓ।
ਨਹੀਂ, ਮੈਂ ਨਹੀਂ, ਮੈਂ ਬਹਿਣਾ ਨਹੀਂ ਗਾ ਚਾਚਾ।
ਬੈਠ ਤੂੰ ਇੱਥੇ, ਚੁੱਪ ਕਰ, ਚੁੱਪ ਕਰ।
ਕੰਪਲੇਂਟ ਕਰਵਾ ਕੇ ਆਓ ਮੇਰੇ ਨਾਲ ਜਾ ਕੇ।
ਚੁੱਪ ਕਰ, ਇੱਥੇ ਨਹੀਂ ਆਏ ਕੰਪਲੇਂਟ ਕੰਪਲੂਟ।
ਨਹੀਂ, ਕੰਪਲੇਂਟ ਹੁਣੀ ਕਰਵਾ ਕੇ ਆਓ।
ਚਾਚਾ ਜੀ,
ਇਦਾਂ ਦਾ ਵੀ ਕੋਈ ਸਲੂਕ ਕਰਦਾ ਹੁੰਦਾ ਜਿਸ ਤਰ੍ਹਾਂ ਉਹਨੇ ਕਰੀ ਹੈ?
ਕਸਟਮਰਾਂ ਨਾਲ ਪੇਸ਼ ਆਉਂਦਾ ਆਪਦੇ ਨਾਲ।
ਚੁੱਪ ਕਰ, ਆਪਾਂ ਦੇਖ ਸਾਰੇ ਵਿਆਹਾਂ 'ਚ ਉਹ ਮਹਿਬੂਬ ਹੀ ਆਉਂਦਾ ਆਪਣੇ, ਉਹ ਤੋਂ ਹੀ ਮਹਿੰਦੀ ਲਵਾਉਣੇ ਆ। ਆਪਾਂ ਤਾਂ ਕਦੇ ਇਹੋ ਜਿਹਾ ਕੁਛ
ਮੈਨੂੰ ਕੀ ਪਤਾ ਸੀ ਵੀ ਉਹ ਇਦਾਂ ਨਿਕਲੂ। ਮੈਂ ਤਾਂ ਹੁਣ ਭਾਬੀ ਦੇ ਕਹਿਣ ਤੇ ਉਹਦੇ ਕੋਲੋਂ ਮਹਿੰਦੀ ਲਵਾਉਣ ਚਲੀ ਗਈ ਵੀ ਚਲੋ ਠੀਕ ਹੈ।
ਤੇ ਸਾਰੀ ਮੰਡੀ ਉਹ ਤੋਂ ਲਵਾਉਂਦੀ।
ਮਾਊ ਜਿਹਾ ਲੱਗਦਾ ਤਾਂ ਹੈ ਨਹੀਂ ਇਹ ਜਿਹਾ, ਇਹ ਜਿਹਾ ਸੱਚੀ ਉਹਨੇ ਕਰਤਾ ਹੈ।
ਸਾਰੀ ਮੰਡੀ ਤਾਂ ਉਹ ਤੋਂ ਮਹਿੰਦੀ ਲਵਾਉਂਦੀ ਆ।
ਚਾਹੇ ਲਵਾਉਂਦੀ ਹੋਵੇ ਭਾਬੀ, ਬਸ ਮੈਂ ਤਾਂ ਹੁਣ ਕਰਨੀ ਆ ਉਹਦੇ ਖਿਲਾਫ ਕੰਪਲੇਂਟ। ਮੈਨੂੰ ਨਹੀਂ ਪਤਾ, ਮੇਰੇ ਨਾਲ ਚੱਲੋ ਤਾਂ ਮਤਲਬ ਚੱਲੋ।
ਇਹ ਇੱਥੇ ਕੈਨੇਡਾ ਨਹੀਂ ਹੈਗਾ, ਇੱਥੇ ਆਏ ਨਹੀਂ ਕੰਪਲੇਂਟ
ਤੇ ਨਹੀਂ, ਮੈਂ ਮੈਂ ਪੁਲਿਸ ਸਟੇਸ਼ਨ ਕੱਲੀ ਚਲੀ ਜਾਂਦੀ ਜੇ ਤੁਸੀਂ ਨਹੀਂ ਜਾਣਾ।
ਉਹ ਨਹੀਂ, ਅਸੀਂ ਕਰੇ ਆਉਣੇ ਗੱਲ।
ਹਾਂ।
ਚਾਚੂ, ਤੁਸੀਂ ਨਾ ਸਰਪੰਚ ਸਾਹਿਬ ਨੂੰ ਲਾਓ ਫੋਨ ਤੇ ਉਹਨੂੰ ਇੱਥੇ ਸੱਦੋ ਉਹਨੂੰ। ਉਹ ਐਂ ਕਿਵੇਂ ਹੁਣ ਆਪਣੇ ਘਰਾਂ ਤੱਕ ਪਹੁੰਚੂਗਾ ਉਹ?
ਨਾਲੇ ਉਹਦੇ ਬੰਦੇ ਉਹ ਆਪੇ ਸੱਦ ਲੂ ਉਹਨਾਂ ਨੂੰ ਵੀ ਕੀ ਗੱਲ ਹੈ ਭਾਈ।
ਨਾਲੇ ਉਹਦਾ ਕੰਮ ਆ ਮਹਿੰਦੀ ਲਾਉਣਾ ਤੇ ਵੀ ਉਹ ਜਿਵੇਂ ਇਹ ਜਿਹਾ ਕੁਛ ਥੋੜੀ ਹੈ।
ਕੁੜੀਆਂ ਛੇੜਦਾ
ਕੀ ਪਤਾ ਇਹ ਤਾਂ ਜਵਾਕੜੀ ਆ।
ਭਾਬੀ, ਮੈਂ ਕੋਈ ਜਵਾਕੜੀ ਨਹੀਂ, ਮੈਂ ਕੈਨੇਡਾ ਪੂਰਾ ਘੁੰਮਿਆ, ਠੀਕ ਹੈ ਨਾ? ਐਵੇਂ ਨਹੀਂ ਹੁੰਦਾ, ਕੀ ਪਤਾ ਕਿੰਨੀਆਂ ਕੁੜੀਆਂ ਨੂੰ ਛੇੜਦਾ ਹੋਊਗਾ। ਚਾਚਾ ਜੀ, ਮੈਂ ਉਹਦੇ ਕਮਲ ਬਸ ਜੁੰਡੇ ਪਟਾਉਣੇ, ਮੈਂ ਤਾਂ ਉਹਦੇ ਬੰਦੇ।
ਉਹ ਪੁੱਤ ਮੈਂ ਫੋਨ ਲਾਉਣਾ।
ਲਾਓ ਚਾਚਾ ਜੀ ਸਰਪੰਚ ਸਾਹਿਬ ਨੂੰ।
ਫੋਨ ਲਾਉਣਾ।
ਮੈਨੂੰ ਨਹੀਂ ਪਤਾ ਹੈਗਾ ਬਸ।
ਹੈਲੋ, ਹਾਂ ਸਰਪੰਚ ਸਾਹਿਬ, ਕਿੱਥੇ ਹੋ? ਸਾਡੇ ਘਰ ਕੋਲੇ ਫਿਰਦੇ, ਮਾੜਾ ਜਿਹਾ ਘਰੇ ਆਇਓ, ਕੰਮ ਆ ਕੋਈ ਜਲਦੀ ਹੈ।
ਕੁੜੀਏ ਪੁੱਤ, ਤੂੰ ਐਵੇਂ ਘਬਰਾਈ ਜਾਨੀ ਐ, ਇਹੋ ਜੀ ਕੋਈ ਗੱਲ ਨਹੀਂ ਕਿ ਤੇਰੇ ਕੱਪੜੇ ਵੇਖ ਕੇ, ਪਾਏ ਵੇਖ ਕੇ ਤੈਨੇ ਭਲਾਂ ਦੀ ਕਹਿਤਾ ਹੋਵੇ, ਪੰਜਾਬ 'ਚ ਇਹੋ ਜਿਹੇ ਕੱਪੜੇ ਨਹੀਂ ਚੱਲਦੇ ਗੇ ਕੁੜੀਆਂ ਦੇ।
ਆਂਟੀ, ਕੱਪੜਿਆਂ ਦੀ ਗੱਲ ਥੋੜੀ ਹੁੰਦੀ ਹੈਗੀ ਆ।
ਆਪਣੇ ਤਾਂ ਪੂਰੇ ਪੂਰੇ ਕੱਪੜੇ ਪਾ ਕੇ ਰੱਖਦੇ ਆ।
ਹੁਣ ਮੈਂ ਤਾਂ ਜਿੱਦਾਂ ਦੇ ਸਟਾਰਟਿੰਗ ਤੋਂ ਪਾਉਂਦੀ, ਮੈਂ ਤਾਂ ਹੁਣ ਉਸੇ ਤਰ੍ਹਾਂ ਹੀ ਪਾਉਂਗੀ ਨਾ।
ਲੈ ਜੀ, ਕੱਪੜਿਆਂ ਦਾ ਕੋਈ ਚੱਕਰ ਨਹੀਂ।
ਉਹ ਕੱਪੜੇ-
ਉਹਦੀ ਹਿੰਮਤ ਕਿਵੇਂ ਹੋਈ ਲੈ ਸਾਡੀ ਕੁੜੀ ਨੂੰ ਐਂ ਕਰਨ ਦੀ?
ਇਹ ਨਹੀਂ ਹੁੰਦਾ ਹੈਗਾ,
ਉਹ ਕੱਪੜੇ ਕੁੱਪੜੇ ਵੇਂਦਾ ਹੋਣਾ ਪਤਾ ਐ ਥੋੜਾ।
ਐਵੇਂ ਕੱਪੜਿਆਂ ਦੀ ਗੱਲ
ਕੱਪੜੇ ਤੇ ਮਰਜੀ ਉਹ ਐ ਥੋੜੀ ਫਿਰ ਉਹ ਬਾਹ ਫੜ ਲੂਗਾ ਜਾਂ ਕੋਈ ਉੱਚੀ ਨੀਵੀਂ ਕਹਿ ਲੂਗਾ।
ਹਾਂਜੀ ਸਰਪੰਚ ਸਰਪੰਚ ਸਾਹਿਬ।
ਸਾਹਿਬ, ਕੀ ਗੱਲ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਇੱਧਰ ਆਓ, ਬੈਠੋ।
ਆਜੋ ਬੈਠੋ।
ਇਹ ਕੁੜੀ ਆ?
ਇਹ ਬਾਹਰੋਂ ਆਈ, ਆਪਣੀ ਮੰਨਤ ਦੀ ਸਹੇਲੀ ਆ।
ਅੱਛਾ, ਮੈਰਿਜ ਆਪਣੀ ਕੁੜੀਆਂ ਦੀ ਉਹਦੀ ਸਹੇਲੀ ਹੈ?
ਹਾਂ, ਉਹ ਹੀ ਪਹਿਲਾਂ ਆ ਗਈ ਸੀ। ਆਪਣੀ ਕੁੜੀ ਹਜੇ ਮੌਕੇ ਜੇ ਤੇ ਆਊਗੀ।
ਵਿਆਹ ਦਾ ਰੌਲਾ ਪਾਈ ਬੈਠੇ ਹੋ?
ਨਹੀਂ, ਬਸ ਇਹ ਨਾ ਵਿਆਹ ਕਰਕੇ ਹੀ ਉਹਨਾਂ ਨੇ ਕਿਤੇ ਕਹਿਤਾ ਵੀ ਕੁੜੀਆਂ ਇਹਦੇ ਨਾਲ ਹੋਰ ਵੀ ਆਉਣੀਆਂ, ਵੀ ਕੋਈ ਮਹਿੰਦੀ ਵਾਲਾ ਚੰਗਾ ਵੇਖ ਕੇ ਸਿਲੈਕਟ ਕਰ ਲਈ, ਵੀ ਤੂੰ ਲਵਾ ਕੇ ਵੇਖ ਲਈ। ਤੇ ਮੈਂ ਆਪਣੇ ਮਹਿਬੂਬ ਕੋਲੇ ਭੇਜਤੀ ਮਹਿੰਦੀ ਲਵਾਉਣ। ਮੈਂ ਕਿਹਾ ਚਲ ਵੀ ਸਾਰੀ ਮੰਡੀ ਆਪਾਂ ਲਵਾਉਣੀ ਹੈ ਹਨਾ ਉਹ ਤੋਂ। ਤੇ ਉੱਥੇ ਪਤਾ ਨਹੀਂ ਜਵਾਕੜੀ ਕਰਕੇ ਕਹਿੰਦੀ ਹੈ ਕਿ ਮੈਨੂੰ ਐਂ ਕਹਿ ਤਾ।
ਨਹੀਂ, ਜਵਾਕੜੀ ਕਿਉਂ ਸਰਪੰਚ ਸਾਹਿਬ? ਉਹਨਾਂ ਨੇ ਮੇਰੇ ਨਾਲ ਗੰਦੀਆਂ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਨਾਲ ਛੇੜਖਾਨੀ ਕੀਤੀ ਹੈ। ਇਹ ਹੁਣ ਮੇਰੇ ਨਾਲ ਜਾ ਕੇ ਕੰਪਲੇਂਟ ਨਹੀਂ ਕਰਕੇ ਆਉਂਦੇ।
ਮੈਂ ਤਾਂ ਕਿਹਾ ਸੀ ਵੀ ਆਪਦੇ ਵੀਰੇ ਨੂੰ ਨਾਲ ਲੈ ਕੇ ਜਾਈਏ, ਇਕੱਲੀ ਜਾ ਵੜੀ।
ਪਹਿਲਾਂ ਤਾਂ ਬੇਟਾ ਇਹਨੂੰ ਚੁੰਨੀ ਲਿਆ ਕੇ ਦਿਓ ਕੁੜੀ ਨੂੰ। ਆਹ ਕੋਈ ਤਰੀਕਾ ਹੈ? ਕਿੱਥੋਂ ਹੈ ਕੁੜੀ ਆ ਇਹ?
ਹਰਿਆਣੇ ਤੋਂ।
ਹੈ?
ਹਰਿਆਣਾ ਬੈਕਗ੍ਰਾਉਂਡ ਹੈ ਜੀ ਇਹਨਾਂ ਦਾ।
ਅੱਛਾ, ਹਰਿਆਣੇ ਤੋਂ ਹੈ।
ਆਹ ਲੈ ਪੁੱਤ ਚੁੰਨੀ ਲਾ।
ਹਾਂਜੀ।
ਪੜ੍ਹਦੀ ਆ ਬਾਹਰ ਕੁੜੀਆਂ?
ਮੰਨਤ ਦੇ ਨਾਲ ਫਰੈਂਡ ਹੈ ਜੀ ਉਹਦੀ।
ਓਕੇ।
ਇਕੱਠੀਆਂ ਉੱਥੇ ਰਹਿੰਦੀਆਂ ਜੀ।
Okay, okay.
ਇੱਕੇ ਘਰੇ ਰਹਿੰਦੀਆਂ ਇਹ ਸਾਰੀਆਂ ਕੁੜੀਆਂ, ਸਾਰੀਆਂ ਵਿਆਹ ਆਉਣਗੀਆਂ।
ਬੇਟਾ, ਪਹਿਲਾਂ ਤਾਂ ਨਾ ਪੰਜਾਬ 'ਚ ਰਹਿਣਾ, ਤੁਹਾਡੇ ਕੈਨੇਡਾ ਤੋਂ ਇਹ ਗੁੜੀਆ ਕੋਲੋਂ ਹੀ ਹੈ?
ਹਾਂਜੀ।
ਹਾਂਜੀ, ਉੱਥੇ।
ਇੱਥੇ ਕੈਨੇਡਾ ਕਨੂਡਾ ਮਾਹੌਲ ਨਹੀਂ ਹਨਾ। ਇਧਰੋਂ ਤੁਸੀਂ ਜਾਂਦੇ ਆ, ਠੀਕ ਹੈ, ਉੱਥੇ ਸਾਰਾ ਕੁਝ ਜਿਵੇਂ ਮਰਜ਼ੀ ਤੁਰੇ ਫਿਰੋ, ਨਹੀਂ ਕੋਈ ਗੱਲ ਹੈਗੀ ਇਦਾਂ ਦੀ। ਹੁਣ ਇੱਥੇ ਜਿਹੜੇ ਢੰਗ ਦੇ ਕੱਪੜੇ ਪਾਏ ਆ ਬੇਟਾ, ਹੁਣ ਦੱਸ ਕੀ ਕੋਈ ਛੇੜਛਾੜ ਕੀਤੀ ਮਹਿੰਦੀ ਵਾਲੇ ਨੇ?
ਹਾਂਜੀ, ਉਹਨਾਂ ਨੇ ਮਹਿੰਦੀ ਲਾਉਂਦਿਆਂ ਹੋਇਆਂ ਮੇਰੇ ਨਾਲ ਛੇੜਖਾਨੀ ਕੀਤੀ ਹੈ।
ਮੇਰੇ ਨਾਲ ਕੁਝ ਅਜੀਬ ਹਰਕਤਾਂ ਕਰਨ ਦੀ ਕੋਸ਼ਿਸ਼ ਕਰਦੇ ਸੀ, ਬਸ ਮੈਂ ਧੱਕਾ ਮਾਰ ਕੇ ਤੇ ਉੱਥੋਂ ਆ ਗਈ।
ਨਹੀਂ, ਪਰ ਇੱਕ ਗੱਲ ਦੱਸ ਗੁੜੀਆ ਮੈਨੂੰ ਵੀ ਜਦੋਂ ਤੁਹਾਡੇ ਆਪਣੇ ਆ ਹੁਣ ਆਹ ਭੈਣ ਜੀ ਹੋਰੀਆਂ ਬੈਠੀਆਂ ਆ, ਵੀਰਪਾਲ ਬੈਠੀ ਹੈ, ਹੈਨਾ? ਜਦੋਂ ਵਿਆਹ ਸ਼ਾਦੀਆਂ ਹੋਈਆਂ ਨਾ, ਹੁਣ ਨਵੀਂ ਜਨਰੇਸ਼ਨ 'ਚ ਆ ਵੀ ਤਾਂ ਫਰਕ ਪੈ ਗਿਆ ਨਾ। ਠੀਕ ਹੈ, ਕੋਈ ਨਹੀਂ, ਮਹਿੰਦੀ ਵਾਲੇ ਨਾਲ ਕਰ ਲਾਂਗੇ ਗੱਲ। ਕਿਹੜਾ ਉਹ ਨਿਊ ਮਾਰਕੀਟ ਵਾਲਾ ਹੀ ਹੈ?
ਹਾਂ, ਮਹਿਬੂਬ।
ਉਹੀ ਬਾਹਲਾ ਮਸ਼ਹੂਰ ਆ ਆਪਣੇ, ਹਨਾ?
ਫੇਮਸ ਆ, ਇੰਨੇ ਪੈਸੇ ਬੋਕਰ ਪੈ ਲੈਂਦਾ।
ਆ ਉਹੀ ਮੈਂ ਕਹਿ ਰਿਹਾ ਨਾ, ਹੋਰ ਕੁੜੀਆਂ ਆਉਣਗੀਆਂ ਇਹਨਾਂ ਦੇ ਨਾਲ ਦੀਆਂ?
ਹਾਂ, ਇਹਨਾਂ ਨੇ 15-20 ਕੁੜੀਆਂ ਸੀ ਇਕੱਠੀਆਂ, ਸਾਰੀਆਂ ਨੇ ਵਿਆਹ ਤੇ ਆਉਣਾ। ਇਹ ਕਿਤੇ ਪਹਿਲਾਂ ਆ ਗਈ ਤੇ ਇਹਨੂੰ ਕਹਿੰਦੀ ਕਿ ਮੈਂ ਮਹਿੰਦੀ ਲਵਾ ਕੇ ਨਾ ਵੇਖ ਲਾਂ ਵੀ ਉਹਨਾਂ ਨੂੰ ਮੈਂ ਦੱਸ ਦੂੰਗੀ। ਉਹ ਲਾਉਂਦਾ ਨਹੀਂ ਗੁੱਡੇ ਗੁੱਡੀਆਂ ਜੇ ਬਣਾ ਕੇ, ਤੇ ਉਹ ਕੁੜੀਆਂ ਨੇ ਕਿਹਾ ਵੀ ਚਲੋ ਆਪਾਂ ਲਵਾਵਾਂਗੇ।
ਸਾਰਾ ਕੁਝ ਲਾਉਂਦਾ।
ਬਸ ਹਜੇ ਤੇ ਦੇਖਣ ਹੀ ਗਈ ਸੀ ਆਪਦੇ ਲਵਾ ਕੇ।
ਅੱਛਾ।
ਵੀ ਮੈਂ ਦੇਖ ਲਾਂ ਮਹਿੰਦੀ।
ਨਹੀਂ, ਹੁਣ ਅਸਲ 'ਚ ਪਤਾ ਕੀ ਹੈ?
ਇਹ ਹੁਣ ਉੱਥੋਂ ਰੋਂਦੀ ਪਿੱਟਦੀ ਤੇ ਆਏਂ ਆਈ ਹੈ ਘਬਰਾਈ।
ਨਹੀਂ ਵੀਰਪਾਲ, ਆਏਂ ਦੇਖੋ ਹੁਣ ਪਹਿਲਾਂ ਬੇਟਾ ਗੁੱਸਾ ਨਾ ਕਰੀਂ ਮੇਰੀ ਗੱਲ ਦਾ, ਹਨਾ? ਜੇ ਬੁਲਾ ਲਿਆ ਹੁਣ ਢਿੱਲੋਂ ਸਾਹਿਬ ਹੋਰਾਂ ਨੇ ਤਾਂ ਪਹਿਲਾਂ ਤਾਂ ਪਹਿਰਾਵਾ ਸਾਡਾ ਇੰਨਾ ਵਧੀਆ ਹੁੰਦਾ ਸੀ ਨਾ, ਜਦੋਂ ਸਾਡੇ ਇਹ ਭੈਣ ਜੀ ਹੋਰਾਂ ਦੇ ਵਿਆਹ ਸ਼ਾਦੀਆਂ ਹੋਈਆਂ ਨਾ, ਤੇ ਐਂ ਨਹੀਂ ਪਤਾ ਹੁੰਦਾ ਸੀਗਾ, ਨਾਲ ਵਿਆਹੁਣਗੇ ਨੂੰ ਨਹੀਂ ਪਤਾ ਹੁੰਦਾ ਸੀਗਾ, ਆਨੰਦ ਕਾਰਜ ਹੋਈ ਜਾਂਦੇ ਵੀ ਮੇਰੇ ਨਾਲ ਜਿਹੜੀ ਬੈਠੀ ਉਹ ਕਿਹੋ ਜਿਹੀ ਹੈ। ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ, ਦੁਨੀਆ ਜਿੱਥੇ ਮਰਜ਼ੀ ਰਹਿੰਦੇ ਹੋ, ਠੀਕ ਹੈ, ਉੱਥੋਂ ਦਾ ਕਲਚਰ, ਉੱਥੋਂ ਦਾ ਸਾਰਾ ਕੁਝ ਹੈ, ਉੱਥੇ ਇਹ ਚੀਜ਼ਾਂ ਹੈਗੀਆਂ, ਪਰ ਇੱਥੇ ਨਹੀਂ ਨਾ ਇਹ ਬਰਦਾਸ਼ਤ ਹੁੰਦੀਆਂ ਹੈਗੀਆਂ।
ਮੈਨੂੰ ਕੱਪੜਿਆਂ ਦੀ ਕੋਈ ਉਹ ਨਹੀਂ, ਠੀਕ ਹੈ, ਮੇਰੇ ਨਾਲ ਉਹਨੇ ਛੇੜਖਾਨੀ ਕੀਤੀ ਹੈ, ਮੈਨੂੰ ਇਨਸਾਫ ਚਾਹੀਦਾ।
ਜਦੋਂ ਪਿੰਡੇ ਨੰਗੇ ਕਰ ਕਰ ਜਾ ਕੇ ਉਹਨਾਂ ਮੂਹਰੇ, ਬਗਾਨੇ ਬੰਦਿਆਂ ਮੂਹਰੇ ਬੈਠੋਗੀਆਂ ਤੁਸੀਂ, ਹੈਂ? ਕਿੰਨੇ ਵਾਰੀ ਮੈਂ ਹਰੇਕ ਨੂੰ ਮੈਂ ਗੱਲ ਪਿੱਟਦਾ ਹੁੰਦਾ ਵੀ ਕੁੜੀਆਂ ਵਾਲੇ ਕੰਮ ਕੁੜੀਆਂ ਤੋਂ ਕਰਵਾ ਲਿਆ ਕਰੋ, ਕੁੜੀਆਂ ਤੋਂ ਕਰਵਾ ਲਿਆ ਕਰੋ, ਮਹਿੰਦੀਆਂ ਲਵਾਉਣੀਆਂ, ਕੁਛ ਕੁਛ ਵੀ ਕਰਾਉਣਾ ਤੁਸੀਂ, ਠੀਕ ਹੈ, ਸਮਾਂ ਬਦਲ ਗਿਆ, ਸਮੇਂ ਦੇ ਹਿਸਾਬ ਨਾਲ ਜ਼ਰੂਰੀ ਥੋੜ੍ਹਾ ਵੀ ਹੁਣ ਸਾਰੇ ਸਾਰੇ ਪਿੰਡੇ ਤੋਂ ਤੁਹਾਡੇ ਮਹਿੰਦੀ ਜਿਹੜੇ ਉਹ ਬਗਾਨੇ ਬੰਦੇ ਆ ਕੇ ਲਾਉਣਗੇ। ਮੈਨੂੰ ਤਾਂ ਇਹ ਨਹੀਂ ਪਤਾ ਹੈ ਕਿੱਥੋਂ ਦਾ ਉਹ।
ਬਸ ਸਰਪੰਚ ਸਾਹਿਬ, ਉਹ ਤਾਂ ਝੱਗਾ ਹੀ ਪਾੜਨਾ ਜੀ ਕੰਮ ਉਹਨੇ
ਨਹੀਂ, ਉਹਨੇ ਜੇ ਹਰਕਤ ਕੀਤੀ ਉਹਨੂੰ ਲੈ ਆਓ। ਢਿੱਲੋਂ ਸਾਹਿਬ।
ਹਾਂਜੀ।
ਜਾਓ ਤੁਸੀਂ, ਪਿਆਰ ਨਾਲ ਆ ਗਏ ਤਾਂ ਠੀਕ ਹੈ, ਨਹੀਂ ਤਾਂ ਘੜੀਸ ਕੇ ਲਿਆਓ ਫਿਰ, ਕੋਈ ਗੱਲ ਨਹੀਂ,
ਉਹਦਾ ਮੋਰ ਬਣਾਉਣਾ ਹੀ ਹੈ ਜੀ।
ਹਾਂ ਠੀਕ ਹੈ, ਮੈਂ ਵੀ ਆ ਗਿਆ 5 ਮਿੰਟਾਂ 'ਚ, ਠੀਕ ਹੈ, ਆ ਜਾਓ ਜਲਦੀ।
ਬਾਈ ਮੈਂ ਕੀ ਕੀਤਾ ਯਾਰ?
ਕੋਈ ਨਾ, ਆ ਬੁਲਾਇਆ ਕਰ ਵੀਰਪਾਲ, ਆਇਓ ਕਰੋ ਬਾਹਰ ਸਾਰੇ ਨੇ ਦੇਖਿਓ।
ਅੱਛਾ ਹਾਂ।
ਹਾਂ ਜੀ।
ਮੈਂ ਕੀ ਕੀਤਾ ਬਾਈ ਯਾਰ, ਐਵੇਂ ਮੈਨੂੰ ਗਾਂਹ ਜੋੜੀ।
ਇਧਰ ਆ ਕੁੜੀਆ।
ਆਹੀ ਸੀ ਨਾ, ਦੇਖੀ।
ਇਧਰ ਆ।
ਹਾਂ, ਆਹ ਵਾਲਾ ਸੀ, ਇਹ ਸੀ।
ਆ ਸੀ?
ਹਾਂ।
ਯਾਰ ਆ ਕਿਵੇਂ ਫਿਰ?
ਇਹ ਨਾਲ ਹੀ ਬੈਠਾ ਹੁੰਦਾ ਜੀ ਉੱਥੇ। ਅਸੀਂ ਦੋਨਾਂ ਨੂੰ ਲਿਆਏ, ਮੈਂ ਕਿਹਾ ਇੱਕੋ ਜਿਹੇ ਲੱਗਦੇ ਆ।
ਕੰਮ ਕਰਦਾ ਤੇਰੇ ਨਾਲ?
ਹਾਂਜੀ, ਕੰਮ ਸਰ ਜੀ।
ਤੇ ਆ ਗਿਆ ਬਸ ਮਾਣਾ ਕੁੜੀਆਂ ਛੇੜਨ ਵਾਲਾ।
ਇਹ ਕਦੋਂ ਛੇੜਿਆ ਜੀ?
ਛੇੜੇ ਥੱਪੜ ਲਾਉਣੀ ਕੋ।
ਨਹੀਂ ਨਹੀਂ, ਬਸ ਗਰਮ ਨਹੀਂ ਹੋਣਾ, ਸਿੱਧਾ ਦੱਸਣਾ ਕੀ ਆਖਿਆ ਤੈਨੂੰ ਇਹਨੇ?
ਇਹ ਮਹਿੰਦੀ ਲਗਾਉਂਦੇ ਹੋਏ ਅਲੱਗ ਟੱਚ ਕਰਦਾ ਸੀ, ਮੈਨੂੰ ਪਤਾ ਨਹੀਂ ਲੱਗ ਰਿਹਾ ਲੇਡੀਜ਼ ਨੂੰ ਹੁਣ ਵੀ ਕਿਸ ਤਰ੍ਹਾਂ ਟੱਚ ਕਰਦੇ ਆ।
ਮੈਨੂੰ ਐ ਦੱਸੋ, ਜਦੋਂ ਮਹਿੰਦੀ ਲਾਵਾਂਗੇ ਹੁਣ ਹੱਥ ਤਾਂ ਲੱਗੂਗਾ ਕਿ ਨਹੀਂ ਲੱਗੂਗਾ ਜੀ?
ਯਾਰ ਮੇਰੀ ਗੱਲ ਸੁਣ ਲੈ, ਅਸੀਂ ਤਾਂ ਜੋ ਕੁੜੀ ਨੇ ਕਹਿਤਾ ਹੁਣ ਉਹ ਤਾਂ ਹਰਵਿੰਦਰ ਹੋਰਾਂ ਨੇ ਦੱਸਿਆ, ਠੀਕ ਹੈ। ਕੋਈ ਇਹਨਾਂ ਦੀ ਢਿੱਲੋਂ ਸਾਹਿਬ ਹੋਰਾਂ ਦੀ ਬੇਟੀ ਦੀ ਮੈਰਿਜ ਹੈ, ਪਤਾ ਨਾ ਤੈਨੂੰ? ਦੱਸ ਤਾਂ ਇਹਨੂੰ ਕੀ ਆਖ 15 20 ਕੁੜੀਆਂ।
ਮੈਂ ਐਵੇਂ ਕਿਹਾ, ਮੈਂ ਕਿਹਾ
ਅਸੀਂ ਤਾਂ ਸਰਪੰਚ ਸਾਹਿਬ ਇਹਦੀ ਜ਼ਿੰਮੇਵਾਰੀ ਲੈ ਕੇ ਭੇਜਿਆ ਵੀ ਇਹ ਬੰਦਾ ਹੀ ਬਹੁਤ ਚੰਗਾ।
ਮੈਂ ਕਿਹਾ ਭਈਆ ਵਧੀਆ ਮਹਿੰਦੀ ਲਗਾ ਦਿਓ, 15-20 ਕੁੜੀਆਂ ਨੇ ਆਉਣਾ, ਕੈਨੇਡਾ ਆਸਟ੍ਰੇਲੀਆ ਤੋਂ ਆਉਣਗੀਆਂ ਲਗਵਾਉਣ ਵਾਸਤੇ, ਹਨਾ। ਮਹਿੰਦੀ ਲਗਾਉਂਦੇ ਹੋਏ ਪਹਿਲਾਂ ਪੁੱਛਦੇ ਪਏ ਤੁਸੀਂ ਇੰਨੇ ਸੋਹਣੇ ਕਿਉਂ ਹੋ, ਕਿੱਥੋਂ, ਫਲਾਨਾ ਇਹ ਉਹ।
ਐ ਪੁੱਛਿਆ ਸੀ?
ਉਹ ਤਾਂ ਜੀ ਉਹ ਵੈਸੇ ਕੋਈ ਗੱਲ ਕਰ ਹੀ ਰਹੇ।
ਨਹੀਂ, ਤੂੰ ਇਹ ਪੁੱਛਿਆ ਸੀ ਵੀ ਇੰਨੀ ਸੋਹਣੀ ਕਿਉਂ?
ਉਹ ਤਾਂ ਮੈਂ ਪੁੱਛਿਆ। ਮੈਂ ਕੀ ਕਿਹਾ ਜੀ?
ਭਾਲਦਾ।
ਉਹ ਮੈਂ ਕੀ ਕਿਹਾ?
ਭਾਲਦਾ ਕੀ ਭਾਈ?
ਤੂੰ ਵੀ ਸੀ,
ਤੈਨੂੰ।
ਇਹ ਕਹਿੰਦੇ ਮਹਿੰਦੀ ਵਾਲਾ ਦੀ ਜਿਹੜੀ ਹੋ ਗਈ ਭਾਈ ਯਾਰ ਤੇ ਬਾਈ ਉਹ ਹਰਕਤਾਂ ਕਰਦੇ ਨੇ, ਪਰ ਤੁਹਾਨੂੰ ਪਤਾ ਹੱਦ ਹੋ ਗਈ।
ਕੀ ਕਰੀ ਜਾਂਦਾ ਤੂੰ?
ਮੈਂ ਤਾਂ ਵੀ ਤੇਰੀ ਐਡੀ ਸਲੈਤਾ ਦੇਖ ਕੇ ਤੇ ਕੁੜੀ ਭੇਜੀ ਤੇਰੇ ਕੋਲ, ਤੇ ਵਿਆਹ ਕੇ ਤੂੰ ਕੀ ਕੀਤਾ?
ਨਹੀਂ, ਕਾਹਤੋਂ ਮਾਰੀ ਜਾਂਦੇ? ਗੱਲ ਕੀ ਹੈ?
ਤੁਸੀਂ ਕੌਣ ਹੈ?
ਮੈਂ ਇਹਦੀ ਵਾਈਫ ਆ।
ਤੁਸੀਂ
ਮੇਰੀ ਦੁਕਾਨ ਤੇ ਕੰਮ ਕਰਦਾ ਹੈ।
ਤੁਸੀਂ ਕਾਹਤੋਂ ਮਾਰੀ ਜਾਂਦੇ? ਗੱਲ ਕੀ?
ਇੱਕ ਮਿੰਟ, ਇੱਕ ਮਿੰਟ, ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਇੱਕ ਮਿੰਟ, ਢਿੱਲੋਂ ਸਾਹਿਬ, ਛੱਡ ਦਿਓ, ਛੱਡ। ਖੜਾ ਹੋ, ਖੜਾ ਹੋ। ਤੂੰ ਵੀ ਖੜਾ ਹੋ, ਬੰਦਾ ਆ ਜਾ ਇਧਰ ਆ ਗੁੜੀਆ ਤੂੰ ਇਧਰ ਆਓ ਸੇਠ ਜੀ। ਅੱਛਾ, ਵਾਈਫ ਹੈ ਤੁਸੀਂ ਇਹਦੇ?
ਹਾਂਜੀ।
ਸੇਠ ਜੀ, ਤੁਸੀਂ ਕਿਵੇਂ ਆਏ ਉਹਨਾਂ ਨਾਲ?
ਇਹ ਮੇਰੀ ਦੁਕਾਨ ਤੇ ਬੈਠ ਕੇ ਮਹਿੰਦੀ ਲਾਉਂਦਾ ਹੈ।
ਦੁਕਾਨ ਤੇ ਮਹਿੰਦੀ ਲਾਉਂਦਾ?
ਮੇਰੀ ਦੁਕਾਨ ਤੇ ਬੈਠ ਕੇ ਮੂਹਰੇ ਰੇੜੀ ਮਤਲਬ ਮਹਿੰਦੀ ਲਾਉਂਦਾ ਹੈ।
ਤੁਹਾਡੀ ਦੁਕਾਨ ਦੇ ਅੱਗੇ ਬੈਠਦਾ?
ਹਾਂ।
ਮੈਂ ਤਾਂ ਉਧਰ ਗਿਆ ਕਿਉਂ ਨਹੀਂ ਕਦੇ, ਪਰ ਗੱਲ ਸੁਣੋ, ਤੇਰਾ ਇੰਨਾ ਤੇਰਾ ਬਣਿਆ ਹੋਇਆ ਨਾਂ ਇੱਥੇ ਆ ਸਾਰਾ ਪੁੱਛਿਆ ਢਿੱਲੋਂ ਸਾਹਿਬ ਨੂੰ, ਮੇਰੇ ਤੋਂ ਕੋਈ ਵਾਹ ਵਾਸਤਾ ਨਹੀਂ, ਅਸੀਂ ਤਾਂ ਸਿੱਧੀ ਗੱਲ ਰੱਖੀ ਹੈ। ਕੁੜੀਆਂ ਨੂੰ ਵਿਆਹ ਸ਼ਾਦੀ ਹੋਵੇ, ਕੁੜੀਆਂ ਨੂੰ ਇਹ ਗੱਲ ਕਹਿਣੀ ਵੀ ਮਹਿੰਦੀ ਲਵਾਉਣੀ ਹੈ, ਕੁੜੀਆਂ ਬਿਠਾ ਕੇ ਲਵਾ ਲਓ। ਜੇ ਕਿਸੇ ਬਾਹਰਲੇ ਮਹਿੰਦੀ ਮੁੰਦੇ ਦਾ ਨਾਂ ਲੈਤਾ ਨਾ ਵੀ ਮਹਿੰਦੀ ਵਾਲਾ ਆ ਕੇ ਰਾਤ ਨੂੰ ਲਾਊਗਾ ਤੇ ਦਿਨੇ ਲਾਊਗਾ, ਤੇ ਜੁੱਤੀਆਂ ਮਾਰ।
ਮੇਰੀ ਗੱਲ ਸੁਣੋ ਵੀਰ ਜੀ, ਪਹਿਲੀ ਤਾਂ ਗੱਲ, ਅੱਛਾ ਮਹਿੰਦੀ ਵਾਲੇ ਦਾ ਤਾਂ ਕਸੂਰ ਕੱਢੀ ਜਾਂਦੇ, ਜਿਹੜੇ ਕੁੜੀਆਂ ਕੋ ਸ਼ਾਰਟ ਕੱਪੜੇ ਪਾ ਕੇ ਉੱਥੇ ਮਹਿੰਦੀ ਲਾਉਂਦੀਆਂ ਤੇ ਹੱਥ ਪੱਲਾ ਤਾਂ ਫਿਰ ਲੱਗ ਹੀ ਜਾਂਦਾ, ਕੁੜੀਆਂ ਨੂੰ ਨਹੀਂ ਸ਼ਰਮ ਆਉਂਦੀ ਇਹ ਗੱਲ?
ਭੈਣ ਮੇਰੀ ਹੈ, ਮੈਂ ਇਹ ਗੱਲ ਉਹਨੂੰ ਪਹਿਲਾਂ ਕਹਿਤੀ ਕੁੜੀ ਨੂੰ, ਮੈਂ ਕਿਹਾ ਕੈਨੇਡਾ, ਅਮਰੀਕਾ, ਇੰਗਲੈਂਡ, ਦੁਨੀਆ ਦੇ ਕਿਸੇ ਮੁਲਕ 'ਚ ਰਹੋ, ਜਿਹੋ ਜਿਹੇ ਮਰਜ਼ੀ ਕੱਪੜੇ ਪਾਓ, ਉੱਥੋਂ ਦਾ ਕਲਚਰ ਸੱਭਿਆਚਾਰ ਹੈ। ਪਹਿਲਾਂ ਵੀਰਪਾਲ ਨੇ ਕਿਹਾ ਵੀ ਮੈਂ ਕਹਿ ਕੇ ਤੋਰਿਆ ਸੀ ਵੀ ਇੱਥੇ ਨਹੀਂ ਉਹ ਹਿਸਾਬ ਕਿਤਾਬ ਚੱਲਦਾ, ਪਰ ਇੱਕ ਗੱਲ ਦੱਸੋ, ਵਿਆਹਿਆ ਵਰਿਆ ਭੈਣੇ, ਠੀਕ ਹੈ, ਇਹਨੂੰ ਸ਼ਰਮ ਨਹੀਂ ਆਉਂਦੀ ਵਿਆਹ?
ਅੱਜ ਤਾਂ ਇਹ ਤਾਂ ਕੋਈ ਗੱਲ ਲਾਂਭਾ ਸੁਣਿਆ ਇੱਥੋਂ?
ਅੱਜ ਆ ਗਿਆ ਨਾ।
2-3 ਸਾਲਾਂ ਤੋਂ ਮੇਰੀ ਦੁਕਾਨ ਤੇ ਬਹਿੰਦਾ, ਅੱਜ ਤੱਕ ਕੋਈ ਲਾਂਭਾ ਨਹੀਂ ਆਇਆ।
ਸੇਠ ਜੀ, ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਜ਼ਿੰਮੇਵਾਰੀ ਸੋਚ ਸਮਝ ਕੇ ਲਿਓ। ਤੁਹਾਨੂੰ ਪਤਾ ਨਾ ਵੀ ਮੈਂ ਜਿੰਨਾ ਚਿਰ ਸਰਪੰਚੀ ਤੀਜੀ ਵਾਰ ਨਹੀਂ ਚੱਲੀ ਜਾਂਦੀ, ਮੈਂ ਇਮਾਨਦਾਰੀ ਨਾਲ ਸਰਪੰਚੀ ਕਰਦਾ।
ਬਿਲਕੁਲ ਠੀਕ ਹੈ ਜੀ, ਪਰ
ਤੁਸੀਂ ਨੇ ਮੈਂ ਨਹੀਂ ਤੁਹਾਨੂੰ ਜਾਣਦਾ ਗਾ। ਮੈਨੂੰ ਮਹਿਬੂਬ ਕੀ ਮਹਿੰਦੀ ਮੁੰਦੀ ਕਰਕੇ ਮੈਂ ਸੁਣਿਆ ਬਹੁਤ ਵਾਰੀ, ਵੇਖਿਆ ਵੀ ਇੱਥੇ ਹੈਗਾ, ਬਹੁਤ ਮਸ਼ਹੂਰ ਹੈ ਮੰਡੀ ਦੇ ਵਿੱਚ, ਸਾਰੇ ਪਿੰਡ ਉਹਦੇ ਕੋਲ ਆਉਂਦੇ ਆ। ਮੇਰੀ ਗੱਲ ਸੁਣ, ਮੰਨਿਆ ਨਾ ਤੂੰ ਵੀ ਮੈਂ ਕੁੜੀ ਨੂੰ ਆਖਿਆ ਸੀ ਵੀ ਤੂੰ ਬਹੁਤ ਸੋਹਣੀ ਹੈ?
ਉਹ ਤਾਂ ਜੀ ਮੈਂ
ਜਿਹੜੀ ਗੱਲ ਪੁੱਛੀ ਉਹ ਤਾਂ ਜੀ ਨਹੀਂ ਯਾਰ, ਉਹ ਤਾਂ ਹੁਣ ਘਰ ਵਾਲੀ ਖੜੀ ਵੇਖ ਕੇ ਜ਼ਿਆਦਾ ਗੱਲ ਨਹੀਂ ਬਦਲਣੀ ਗੀ। ਜਦੋਂ ਢਿੱਲੋਂ ਸਾਹਿਬ ਪੁੱਛਿਆ ਨਹੀਂ ਕੀ ਆਖਿਆ?
ਇਹਨੂੰ ਪੁੱਛਿਆ ਭੈਣੇ ਅਸੀਂ ਵੀ ਕੁੜੀ ਨੂੰ ਕਹਿੰਦਾ ਵੀ, ਕਿੰਨੀ ਸੋਹਣੀ ਹੈ, ਕਿਵੇਂ ਆ?
ਹਾਂ ਆਹੋ।
ਹਾਂ।
ਕਿੰਨੇ ਸੋਹਣੇ ਹੋ, ਕਿੱਥੋਂ ਆਏ ਹੋ ਤੁਸੀਂ?
ਠੀਕ ਹੈ।
ਇਹ ਤਰੀਕਾ ਉਹਨਾਂ ਪੁੱਛਣ ਵਾਲਾ, ਤੂੰ ਮਹਿੰਦੀ ਲੈਣ
ਇਹ ਕੰਮ ਕਰਦਾ ਕਿ ਇਹਨੂੰ ਕੁੜੀਆਂ ਦੇ ਰੰਗ ਪੁੱਛਣੇ ਨੇ।
ਚੱਲ ਭਰਾਵਾ, ਬਾਂਹ ਛੱਡ ਦੇ।
ਨਹੀਂ, ਬਾਂਹ ਤੋਂ ਭੈਣੇ ਮੇਰੀ ਗੱਲ ਸੁਣੋ, ਬਾਂਹ ਛੱਡਣ ਨੂੰ ਕੋਈ ਨਹੀਂ, ਬਾਂਹ ਛੱਡ ਦਿਆਂਗੇ ਅਸੀਂ, ਪਰ ਇੱਕ ਗੱਲ ਦੱਸੋ ਵੀ ਜੇ ਇਹ ਕਿੱਤੇ ਕਰਨਗੇ, ਬਿਜ਼ਨਸ ਹੈ, ਕਾਰੋਬਾਰ ਹੈ, ਜੇ ਇਹ ਨਾ ਨਾ ਬੰਦਾ ਤਾਂ ਅਸੀਂ ਕੁੜੀ ਨੂੰ ਬੇਸ਼ੱਕ ਹੋਰ ਝਟਕਦੇ, ਹੋਰ ਡਾਂਟਦੇ ਸੀ। ਇਹਨੂੰ ਆਉਂਦਿਆਂ ਸਾਰ ਜਦੋਂ ਚਾਰ ਚਪੇੜਾਂ ਮਾਰੀਆਂ ਨਾਲ ਦੇ ਨਾਲ ਮੈਨੂੰ ਕਹਿੰਦਾ ਵੀ ਸਾਫ਼ ਗੱਲ ਦੱਸ ਦੇ, ਨਹੀਂ ਤਾਂ ਚੀਰਾਂਗੇ ਬਹੁਤ ਤੈਨੂੰ। ਇਹਨੇ ਆਖਿਆ, ਕਹਿੰਦਾ ਹਾਂ ਮੈਂ ਕੁੜੀ ਨੂੰ ਆਖਿਆ ਸੀ ਵੀ ਕੈਨੇਡਾ ਤੋਂ ਆਈ।
ਸੇਠ ਜੀ, ਤੁਹਾਡੀ ਦੁਕਾਨ ਬੰਦ ਕਰਾ ਦੂਗਾ ਉਹ।
ਵੱਡੀ ਗੱਲ ਆ।
ਭੈਣੇ ਸੁਣ, ਭੈਣੇ ਸੁਣ।
ਤੁਹਾਡੀ ਰੇਹੜੀ ਲਵਾ ਦੂਗਾ ਉਹ, ਜੇ ਦੁਕਾਨਾਂ ਦੁਕੂਨਾਂ ਆਈਂ ਰੁਲ ਜਾਣਗੀਆਂ ਜੇ ਇਹੋ ਜਿਹੇ ਭਾਉਂਗੇ ਤਾਂ ਦਬਾ ਦੇ ਇਹਨੂੰ।
ਮੈਂ ਹੁਣ ਜਮਾਂ ਨਹੀਂ ਬੈਠਣ ਦਿੰਦਾ।
ਸੇਠ ਜੀ ਪਤਾ ਕੀ ਆ, ਪਹਿਲਾਂ ਕੁੜੀ ਨੂੰ ਪੁੱਛਿਆ ਵੀ ਕੈਨੇਡਾ ਤੋਂ ਆਈ ਹੈ, ਕਹਿੰਦੀ ਹਾਂ।
ਜਮਾਂ ਨਹੀਂ ਬੈਠਣ ਦਿੰਦਾ।
ਕਹਿੰਦਾ ਕੈਨੇਡਾ ਵਾਲੇ ਇੰਨੇ ਸੋਹਣੇ ਕਿਉਂ ਹੁੰਦੇ ਆ, ਦੱਸ। ਮੁੜ ਕੇ ਉਹ ਕਹਿੰਦਾ ਮੈਨੂੰ ਟੱਚ ਇਸ ਹਿਸਾਬ ਨਾਲ ਕੀਤਾ ਵੀ ਜਿਵੇਂ ਜਸਮਾਨੀ
ਇਹਦਾ
ਟੱਚ ਉਹਦੇ ਕੱਪੜੇ ਤਾਂ ਪਾ ਕੇ ਜਾਂਦੀ ਉਹ।
ਇਹਨੇ ਮਾੜੀ ਜਿਹੀ ਜਗ੍ਹਾ ਮੰਗੀ ਮਹਿੰਦੀ ਲਾਉਣ ਨੂੰ
ਇਹਨੂੰ ਇਹ ਨਹੀਂ ਪਤਾ ਵੀ ਆਪਾਂ ਇੰਡੀਆ ਚ ਆਏ ਹਾਂ।
ਨਹੀਂ ਭੈਣੇ, ਹੁਣ ਮੈਨੂੰ ਐਂ ਦੱਸ ਵੀ ਤੂੰ ਇਹਨੂੰ ਸਪੋਰਟ ਕਰਦੀ ਗਲਤ ਕੰਮ ਕਰਨ ਨੂੰ?
ਸਪੋਰਟ ਕਿਉਂ ਕਰਦੀ ਆ? ਮੈਂ ਤਾਂ ਆਪ ਇਹਨੂੰ ਕਹਿੰਦੀ ਵੀ ਗੂੰ ਖਾਣੇ ਨੂੰ ਇਹਨੇ ਪੁੱਛਿਆ ਕਾਹਤੋਂ ਉਹਨੂੰ ਕੀ ਲੋੜ ਸੀ, ਉਹ ਤਾਂ ਕੰਮ ਕਰਦਾ ਹੈ।
ਜਦੋਂ ਉਹਨੂੰ ਅਸੀਂ ਪੁੱਛ ਲਿਆ, ਹਾਲਾਂਕਿ ਮੇਰੀ ਕੁਛ ਨਹੀਂ ਲੱਗਦੀ ਉਹਦਾ, ਇਹਨਾਂ ਨੇ ਵੀਰਪਾਲ ਹੋਰਾਂ ਨੇ ਦੱਸਿਆ, ਢਿੱਲੋਂ ਸਾਹਿਬ ਹੋਰਾਂ ਨੇ, ਵੀ ਇਹਨਾਂ ਦੀ ਬੇਟੀ ਜਿਹੜੀ ਦੀ ਮੈਰਿਜ ਹੈ, ਉਹਦੀ ਫਰੈਂਡ ਹੈ ਨਾਲ ਉੱਥੇ ਕੈਨੇਡਾ ਪੜ੍ਹਦੀ ਹੈ, ਹਰਿਆਣੇ ਤੋਂ ਆਈ ਵੀ ਕੁੜੀ ਹੈ। ਹਰਿਆਣੇ ਤੋਂ ਆਈ ਕੁੜੀ ਨਾਲ ਇੱਥੇ ਆਪਣੇ ਆਹ ਛੇੜਖਾਨੀਆਂ ਕਰਨਗੇ ਇਹ, ਤਾਂ ਉੱਥੇ ਜਾ ਕੇ ਕੀ ਮੈਸੇਜ ਦੇਣਗੇ ਇਹ ਵੀ ਮਹਿੰਦੀ ਵਾਲੇ ਹੱਥ ਫੜ ਲੈਂਦੇ ਕੁੜੀਆਂ ਦਾ?
ਤੇ ਇੱਥੇ ਮੈਸੇਜ ਕੀ ਆਉਂਦਾ ਵੀ ਕੁੜੀਆਂ ਇਹੋ ਜਿਹੇ ਪਰ ਕੱਪੜੇ ਪਾ ਕੇ
ਅੱਛਾ, ਮਤਲਬ ਸਪੋਰਟ ਕਰਦੀ ਆ ਤੂੰ, ਫਿਰ ਅਸੀਂ ਆਪਦੀ ਕਾਨੂੰਨੀ ਕਾਰਵਾਈ ਕਰੀਏ ਤੇ ਪਾਈਏ, ਜਿਸਮਾਨੀ ਛੇੜਛਾੜ ਦਾ ਪਰਚਾ ਕਰਵਾ ਦਿਆਂ ਤੇ ਮੈਂ।
ਕਿਉਂ ਕਰਵਾ
ਦੇ ਵੀ ਪਾਓ ਜੀ ਨਾਲ।
ਕੱਪੜੇ ਤਾਂ ਅਸੀਂ ਉੱਥੇ ਵੀ ਇਦਾਂ ਦੇ ਪਾਉਂਦੇ ਆ, ਪਰ ਉੱਥੇ ਇਹ ਨਹੀਂ
ਤੇ ਫਿਰ ਇਹ ਇੰਡੀਆ ਏ, ਉੱਥੇ ਇੱਥੇ ਕੱਪੜੇ ਨਹੀਂ ਇਹੋ ਜਿਹੇ ਚੱਲਦੇ।
ਨਹੀਂ ਕਿਸੇ ਦੀ ਵੀ ਮੁੰਡਾ ਕੋਈ ਕਿਸੇ ਕੁੜੀ ਨੂੰ ਵੇਖ ਵੀ ਲਊ, ਟੱਚ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਸਰ, ਮੈਂ ਤਾਂ ਸਰਪੰਚ ਸਾਹਿਬ ਇੱਥੇ ਕਾਰਵਾਈ ਕਰਨੀ ਆ, ਪਰਚਾ ਦਰਜ ਕਰੋ, ਬਸ ਗੱਲ ਮੁੱਕ। ਮੇਰੇ ਨਾਲ ਹੁਣੇ ਚੱਲੋ।
ਬੁਲਾ ਲਓ ਜੀ ਥਾਣੇ ਵਾਲਿਆਂ ਨੂੰ, ਲਾਓ ਜੀ ਇਹਨੂੰ ਇੱਥੇ ਮੁਰਗਾ ਬਣਾਓ ਪਹਿਲਾਂ ਤਾਂ। ਤੂੰ ਖੜਾ ਕਿਵੇਂ ਸਰਪੰਚ ਦੇ ਮੂਹਰੇ? ਨੀਵੀਂ ਪਾ।
ਤੂੰ ਕੰਮ ਸਿੱਖਦਾ ਹੋਇਆ?
ਹਾਂਜੀ।
ਤੈਨੂੰ ਆਈ ਸਿਖਾਉਂਦਾ ਕੁੜੀਆਂ ਕੜੀਆਂ ਦੇ ਬਾਹਾਂ ਫੜਦੀਆਂ ਤੇ ਹੱਥ ਹੁੱਥ ਲਾਉਣੇ ਉਹਨਾਂ ਦੇ, ਮਹਿੰਦੀ ਲਾਉਣੇ?
ਚੱਲ ਕੋਈ ਨਹੀਂ ਮਹਿਬੂਬ, ਮਾਫੀ ਮੰਗ ਲਾ ਪੁੱਤ, ਤੇਰੇ ਖਹਿੜਾ ਛੱਡੀ, ਉੱਥੇ ਤੇਰੀ ਕਿੰਨੀ ਸਲੈਬ।
ਮੰਗ ਲਾ ਮਾਫੀ, ਬਥੇਰਾ ਕਰਤੂਤਾਂ ਕਰਨਾ ਚੰਗੀਆਂ।
ਚੱਲ ਛੱਡ ਦਿਓ ਖਹਿੜਾ ਤੁਸੀਂ।
ਨਹੀਂ ਨਹੀਂ, ਖਹਿੜਾ ਭੈਣ ਜੀ ਛੱਡ ਖਹਿੜਾ ਛੱਡ ਦਿੰਦੇ ਆ ਜੀ।
ਰੱਖ ਲਓ ਆਪਣਾ ਕਾਰ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਪਹਿਲਾਂ ਤੁਸੀਂ ਐਂ ਦੱਸੋ ਵੀ ਸਾਡੇ ਜਵਾਕਾਂ ਦੇ ਪਹਿਰਾਵੇ ਬਹੁਤ ਚੰਗੇ ਆ। ਕਿਹਾ ਨਾ ਮੈਂ
ਚੱਲ ਕੋਈ ਨੀ, ਜਵਾਕੜੀ ਆ।
ਵੀਰਪਾਲ ਜਵਾਕੜੀ ਹੈ, ਪਰ ਇੱਕ ਗੱਲ ਦੱਸੋ ਨਾ ਵੀ ਹੁਣ ਇਹ ਇਹੋ ਜਿਹੇ ਕੱਪੜੇ ਪਾ ਕੇ ਗਈ ਉੱਥੇ ਬਾਜ਼ਾਰ ਦੇ ਵਿੱਚ ਗਈ, ਕਿਸੇ ਕੁੜੀ ਤੋਂ ਲਵਾਉਂਦੀ ਮਹਿੰਦੀ, ਕਿਸੇ ਕੁੜੀ ਵਾਲੇ ਸਲੂਨ ਤੋਂ ਲਵਾਉਂਦੀ, ਕਿਤੋਂ ਉਹੋ ਜਿਹੇ ਥਾਂ ਤੋਂ ਲਵਾਉਂਦੀ, ਜਾ ਕੇ ਇਹਦੇ ਕੋਲ ਜਾ ਕੇ ਬਹਿ ਗਈ। ਹੁਣ ਕੀ ਆ ਕੇ ਦੱਸੋ?
ਹੁਣ ਬੱਚੇ ਤਾਂ ਚਲੋ
ਸੇਠ ਜੀ ਨੇ ਜਮਾਂ ਕੁਛ ਨਹੀਂ।
ਸਰਪੰਚ ਸਾਹਿਬ, ਭਾਬੀ ਕਹਿੰਦੇ ਸਭ ਤੋਂ ਫੇਮਸ ਇਹੀ ਹੈ ਇਸ ਮੰਡੀ।
ਹਾਂ ਤੇ ਫੇਮਸ ਹੱਥ ਲਾਉਣ ਸੀ, ਫੇਮਸ ਹੋ ਗਿਆ ਹੁਣ ਇਹ।
ਇਹ ਤਾਂ ਚਲੋ ਕੰਫਰਟ ਕੱਪੜੇ ਬੱਚੇ
ਲਾਏ ਸੀ ਤੂੰ ਹੱਥ ਵੀ ਜਾਣ ਕੇ ਕਹੀ ਜਾਂਦੇ।
ਹੁਣ ਤਾਂ ਟੱਚ ਤਾਂ ਹੋ ਹੀ ਜਾਂਦਾ ਮਹਿੰਦੀ।
ਟੱਚ ਨਾ, ਉਹ ਗੱਲ ਤਾਂ ਅਸੀਂ ਨਹੀਂ ਸਾਨੂੰ ਮੰਨਿਆ। ਤੂੰ ਕਹਦੇ ਵੀ ਤੂੰ ਅਸੀਂ ਝੂਠ ਬੋਲਦੇ ਹਾਂ।
ਨਹੀਂ।
ਕੀ ਮੰਨਿਆ ਸੀ ਆ ਕੇ?
ਨਹੀਂ, ਆਹ ਗੱਲ ਪੁੱਛਣ ਦਾ ਤੇਰਾ ਕੀ ਮਤਲਬ ਬਣਦਾ ਸੀਗਾ ਵੀ ਕੈਨੇਡਾ ਵਾਲੇ ਇੰਨੇ ਸੋਹਣੇ ਕਿਉਂ ਆ?
ਤੇਰਾ ਕੀ ਹੱਕ ਬਣਦਾ ਸੀ ਪੁੱਛਣ ਦਾ?
ਜਾਂ ਇੰਨੇ ਸੋਹਣੇ ਆ? ਇਹ ਵੀ ਮਤਲਬ ਹੈ।
ਭੁੰਦਰਾ ਜਾਂ ਤੂੰ ਇਹਦੇ ਨਾਲ ਪਤਾ ਲੱਗਦਾ ਗਾ।
ਸਾਡੀ ਦੁਕਾਨ ਦੀ ਬਦਨਾਮੀ
ਕਰ ਗੱਲ ਹੁਣ ਉਧਰ।
ਨਹੀਂ, ਤੂੰ ਇਹਦੇ ਨਾਲ ਰਹਿਣਾ, ਤੈਨੂੰ ਕਾਹਦੇ ਵਾਸਤੇ ਛੱਡੀ ਦਾ? ਤੈਨੂੰ ਨਹੀਂ ਸ਼ਰਮ ਆਉਂਦੀ? ਅਸੀਂ ਬਾਲ ਬੱਚੇ ਵਾਲੇ ਆ, ਹੈ?
ਬਾਲ ਬੱਚਾ ਦਾ ਐ ਤਾਂ ਨਹੀਂ ਜੀ, ਕੁੜੀਆਂ ਨੂੰ ਹੱਥ ਕਰੋ ਲਾਓ।
ਹਾਂ ਲੈ, ਇਹ ਤਾਂ
ਨਹੀਂ, ਤੂੰ ਆਪ ਵੀ ਸੀਗਾ, ਤੂੰ ਇਹਦੇ ਨਾਲ ਰਹਿੰਦਾ ਫਿਰ ਤੂੰ ਵੀ ਲਾਉਂਦਾ ਹੋਵੇਂਗਾ।
ਤੁਸੀਂ ਬੋਲਣਾ ਜੀ ਇਹਨੂੰ ਜੇ ਉਹਦਾ
ਸਿਆਣਾ ਤੇਰੇ ਨਾਲ।
ਮੈਂ ਤਾਂ ਜੀ 5 ਮਹੀਨੇ
ਕਰ ਲੈ ਮਿੰਨਤਾਂ ਨਾਲ, ਮੈਂ ਕੱਢ ਲੈਣੀ ਆ।
ਨਹੀਂ, ਤੇਰੇ ਦਿਮਾਗ 'ਚ ਇਹ ਗੱਲ ਆਈ ਕਿਵੇਂ ਵੀ ਤੂੰ ਇੱਕ ਆਪਦਾ ਰੋਜ਼ਗਾਰ ਕਮਾਈ ਜਾ?
ਇਹ ਤਾਂ ਦਾਅ ਲਾਉਣ ਨੂੰ ਫਿਰਦਾ ਸੀਗਾ ਜੀ, ਮੈਂ ਤਾਂ ਮੂੰਹ ਨਾ ਖੁਲਾਓ ਮੇਰਾ।
ਹੁਣ ਗਾਂਹ ਨੂੰ ਕੀ ਜ਼ਿੰਮੇਵਾਰੀ, ਗਲਤੀ ਨਾ ਕਰੇਗਾ ਤੂੰ?
ਨਹੀਂ ਜੀ, ਗਲਤੀ ਨਹੀਂ ਹੋਈ।
ਇੱਕ ਨਾ ਢਿੱਲੋਂ ਸਾਹਿਬ, ਮੇਰੀ ਬੇਨਤੀ ਹੈ ਤੁਹਾਨੂੰ, ਹਰਵਿੰਦਰ ਤੁਹਾਨੂੰ ਵੀ ਬੇਨਤੀ ਹੈ ਯਾਰ, ਹਜੇ ਵਿਆਹ ਤੁਹਾਡਾ ਸਾਰਾ ਪਿਆ ਸਿਰ ਤੇ, ਕੁੜੀ ਤੁਹਾਡੀ ਨੇ ਆਉਣਾ ਹਜੇ, ਠੀਕ ਹੈ? ਸਹੇਲੀਆਂ ਸਹੂਲੀਆਂ ਵਿਚਾਰੀਆਂ ਪਹਿਲਾਂ ਆ ਕੇ ਮਹਿੰਦੀਆਂ ਲਵਾਉਣ ਇਹੋ ਜਿਹੀਆਂ ਕੋਲ ਬਾਂਦਰਾਂ ਕੋਲ ਕਹਿ
ਇੰਨੀ ਤਿਆਰੀਆਂ ਕਰਦੇ ਫਿਰਦੇ ਸੀ ਭੈਣ ਦੇ ਵਿਆਹ ਦੀਆਂ।
ਮੇਰੀ ਇੱਕ ਕੁੜੀਆਂ ਮੁੱਖ
ਤੇ ਸੇਠ ਜੀ ਨੇ ਤਾਂ ਐ ਕਹਿ ਦੇਣਾ ਸੀ ਸਾਡੀ ਦੁਕਾਨ ਭਰਨ ਆ ਗਏ, ਇਹਨੇ ਬੰਦਾ ਬਣ ਵੇਲੇ ਸੋਚਿਆ ਨਹੀਂ ਤੂੰ।
ਸਾਨੂੰ ਤਾਂ ਹੁਣ 3-4 ਸਾਲਾਂ ਦਾ ਬੈਠਾ ਹੈਗਾ, ਅੱਗੇ ਤਾਂ ਕਦੇ ਕੋਈ ਕੰਪਲੇਂਟ ਆਈ ਨਹੀਂ।
ਢਿੱਲੋਂ ਸਾਹਿਬ, ਬਥੇਰਾ ਕੰਜਰਖਾਨਾ ਹੋ ਗਿਆ। ਮੈਂ ਕਹਣਾ ਤੁਹਾਨੂੰ ਵੀ ਬੇਨਤੀ ਹੈ, ਹਰਵਿੰਦਰ ਤੈਨੂੰ ਵੀ, ਛੋਟੇ ਵੀਰ, ਵੀਰਪਾਲ ਤੁਹਾਨੂੰ ਵੀ, ਭੈਣ ਜੀ ਤੁਹਾਡੇ ਕਹਿੰਦੇ ਵਿਆਹ ਵਾਲਾ ਕੰਮ, ਮੇਰੀ ਗੱਲ ਸੁਣ ਲਓ ਇੱਕ ਮਿੰਟ।
ਹਾਂਜੀ ਵੀਰ ਜੀ।
ਵੀ ਆਹ ਕੰਜਰਖਾਨਾ ਛੱਡੋ, ਹਜੇ ਤਾਂ ਇੱਕ ਕੁੜੀ ਨੂੰ ਹੱਥ ਲਾਇਆ ਉਹਨੇ।
ਠੀਕ ਹੈ।
ਤੇ ਜੇ 15 16 ਨਾਲ ਇਹ ਚਾਰ ਪੰਜ ਆ ਗਿਆ ਹਰਕਤਾਂ ਕਰੇਗਾ, ਤੁਸੀਂ ਵਿਆਹ ਸਾਂਭੋਗੇ ਕਿ ਇਹਨਾਂ ਨੂੰ ਸਾਂਭੋਗੇ?
ਤੇ ਵਿਆਹ ਤਾਂ ਜਮਾਂ ਹੀ ਖਰਾਬ ਹੋ ਗਿਆ ਵੀਰ ਜੀ, ਤੁਹਾਨੂੰ ਪਤਾ ਹੀ ਹੈ ਸਰਪੰਚ ਸਾਹਿਬ ਲੋਕਾਂ ਦੇ ਜਾਂਦੇ ਰਹਿੰਦੇ ਆ, ਆਹ ਕੰਜਰਖਾਨਾ ਵੇਖ ਕੇ ਹੋਰ ਸਾਡੀ ਲੜਾਈ ਬਣ ਜੂਗੀ, ਸਾਧਨ ਬਣ ਜਾਣਗੇ।
ਫਿਰ ਮੈਂ ਤੁਹਾਨੂੰ
ਭਾਈ ਤੂੰ ਮਾਫੀ ਮੰਗ ਲੈ ਕੁੜੀ ਤੋਂ, ਇੱਥੇ ਗੱਲ ਮਿਲ ਜੂਗੀ, ਤੇ ਜੇ ਸਾਰੇ ਬੰਦੇ ਨੂੰ ਪਤਾ ਲੱਗਾ ਤੈਨੂੰ ਭੈੜੀ ਹੋਊਗੀ।
ਬਸ ਮੇਰੀ ਬੇਨਤੀ ਪ੍ਰਵਾਨ ਕਰਿਓ।
ਮਾਫੀ ਅਸੀਂ ਮੰਗ ਲੈਂਦੇ ਆ ਤੇ ਪਰ ਗੁੜੀਆਂ ਨੂੰ ਵੀ, ਹੋਰ ਕੁੜੀਆਂ ਵੀ ਆਉਣ, ਉਹਨਾਂ ਨੂੰ ਕਹੋ ਵੀ ਭਾਈ ਜੇ ਵੀ ਤੁਸੀਂ ਆਏ ਆ ਇੱਥੇ ਤੇ ਕੱਪੜੇ ਆਪਦੇ ਢੰਗ ਦੇ ਪਾਓ। ਅੱਜ ਇਹਨੇ ਗਲਤੀ ਕੀਤੀ ਆ, ਮੈਂ ਨਹੀਂ ਇਹਦੀ ਗਾਰੰਟੀ ਦਿੰਦੀ, ਕੱਲ ਨੂੰ ਕੋਈ ਹੋਰ ਵੀ ਗਲਤੀ ਕਰ ਸਕਦਾ।
ਭੈਣ ਜੀ, ਤੁਹਾਡੀ ਗੱਲ ਜਾਇਜ਼ ਹੈ, ਪਰ ਇੱਕ ਗੱਲ ਮੇਰੀ ਸੁਣ ਲਓ ਵੀ ਗਾਂਹ ਇੰਨੀਆਂ ਕੁੜੀਆਂ ਨੇ, ਉਹਨਾਂ ਨੂੰ ਤੁਹਾਡੇ ਵਿਆਹ 'ਚ ਬਾਹਰੋਂ ਥਾਂ ਥਾਂ ਤੋਂ, ਕਿਉਂਕਿ ਕੁੜੀਆਂ ਕੜੀਆਂ ਬੁੱਕ ਕਰ ਲਓ, ਸਾਰੀ ਰਾਤ ਕੁੜੀਆਂ ਕੋਲੇ ਕੁੜੀਆਂ ਬੈਠੀਆਂ ਮਹਿੰਦੀਆਂ ਲਾਈ ਜਾਣ ਤਾਂ ਕੋਈ ਟੈਨਸ਼ਨ ਤਾਂ ਨਹੀਂ ਨਾ। ਬੰਦਿਆਂ ਨੂੰ ਵਿੱਚ ਵੜ ਕੇ ਬਹਿ ਜਾਂਦੇ ਆਪਾਂ ਤੇ ਆਪ ਤੁਰੇ ਫਿਰਦੇ ਵਿਆਹ 'ਚ ਬਿਜ਼ੀ ਹੋਵੇ, ਪਤਾ ਨਹੀਂ ਕੀ ਕੁਛ ਚੱਲੀ ਜਾਂਦਾ।
ਸਾਡੇ ਬੰਦੇ ਭੈੜੇ, ਤੈਨੂੰ ਮਾਰ ਦੇਣਗੇ ਤੇ ਮਾਫੀ ਮੰਗ, ਆਪਦਾ ਖਹਿੜਾ ਛੁਡਾ।
ਮਾਫੀ ਮੰਗ ਲੈ।
ਗਲਤੀ ਹੋ ਗਈ।
ਆਹ ਤਾਂ ਬਸ ਮੈਂ ਮਹਿੰਦੀ ਕੁੜੀਆਂ ਤੋਂ ਲਵਾਉਣੀ ਹੈ, ਬੰਦਿਆਂ ਨੂੰ ਤਾਂ ਤਿਆਗ ਹੀ ਦਿਓ ਇਹਨਾਂ ਮਹਿੰਦੀ ਵਾਲਾ।
ਮਾਫ ਕੀਤਾ ਜਾਵੇ ਬਾਈ ਜੀ ਸਾਨੂੰ ਇਹ।
ਨਹੀਂ ਨਹੀਂ, ਮਾਫ, ਚਲੋ ਠੀਕ ਹੈ, ਓਕੇ, ਗਾਂਹ ਨੂੰ ਧਿਆਨ ਰੱਖ, ਤੇਰਾ ਕੰਮ ਹੈ, ਠੀਕ ਹੈ। ਇਹੋ ਜਿਹੀ ਹਰਕਤ ਦੀ ਗਾਂਹ ਨੂੰ ਆ ਗਈ ਨਾ ਤੇਰੀ ਸ਼ਿਕਾਇਤ ਕੋਈ, ਤਾਂ ਤੇਰੇ ਨਾਲ ਬਹੁਤ ਭੈੜੀ ਹੋਊਗੀ।
ਠੀਕ ਹੈ।
ਠੀਕ ਹੈ, ਜਾ।
ਚਲ ਆਇਓ ਤੂੰ ਮੇਰੇ।